ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਤੋਂ ਹੀ ਸ਼ੁਰੂ ਕਰੀਏ ਤਾਂ ਸੁਖਬੀਰ badal ਦਾ ਪੂਰਾ ਜ਼ੋਰ ਆਪਣੀ ਪਾਰਟੀ ਦਾ ਵੋਟ ਫੀਸਦ ਬਚਾਉਣ ਦੇ ਵਿੱਚ, ਵਧਾਉਣ ਦੇ ਵਿੱਚ ਲੱਗਿਆ ਹੋਇਆ ਹੈ। ਸੋ ਜ਼ਰੂਰ ਇੱਥੇ ਗੱਲ ਕਰੀਏ ਅਗਰ ਆਪਾਂ ਸੁਖਬੀਰ badal ਦੀ, ਤਾਂ ਸੁਖਬੀਰ badal ਲਗਾਤਾਰ ਭਾਜਪਾ, congress ਅਤੇ aam aadmi party ਦੇ ਖਿਲਾਫ ਡਟ ਕੇ ਮੋਰਚਾ ਖੋਲ੍ਹਦੇ ਨਜ਼ਰ ਆ ਰਹੇ ਨੇ। ਉਹ ਲਗਾਤਾਰ ਉਹਨਾਂ ਦੀਆਂ ਸਰਗਰਮੀਆਂ ਵੀ ਇਹੀ ਬਿਆਨ ਕਰ ਰਹੀਆਂ ਨੇ। ਸੋ ਕੀ ਕਹਿਣਾ ਚਾਹੋਗੇ, ਹੁਣ ਦੇ ਸਮੇਂ ਦੇ ਵਿੱਚ ਚੋਣਾਂ ਨੂੰ ਵੇਖਦਿਆਂ ਹੋਇਆਂ ਜੋ ਸਰਗਰਮੀਆਂ ਅਕਾਲੀ ਦਲ ਔਰ ਖਾਸ ਤੌਰ ਤੇ ਆਪਾਂ ਸੁਖਬੀਰ badal ਦੀ ਰਣਨੀਤੀ ਦੀ ਕਰੀਏ ਤਾਂ ਤੁਸੀਂ ਕਿਵੇਂ ਕੱਪੜ ਛਾਣ ਕਰਨਾ ਚਾਹੋਗੇ?
ਦੇਖੋ, ਬਹੁਤ ਅਹਿਮ ਤੁਹਾਡਾ ਸਵਾਲ ਹੈ। ਪੂਰਾ ਜ਼ੋਰ ਸੁਖਬੀਰ ਸਿੰਘ badal ਦਾ ਇਹਨਾਂ ਚੋਣਾਂ ਦੇ ਵਿੱਚ ਇਸ ਗੱਲ ਤੇ ਲੱਗਿਆ ਹੋਇਆ ਹੈ ਕਿ ਕਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਫੀਸਦ ਵਾਪਸ ਹਾਸਲ ਕੀਤਾ ਜਾਵੇ ਔਰ ਕਿਵੇਂ ਸ਼੍ਰੋਮਣੀ ਅਕਾਲੀ ਦਲ ਦੀਆਂ ਵੋਟਾਂ ਦਾ ਧਰੁਵੀਕਰਨ ਰੋਕਿਆ ਜਾਵੇ। ਅਸਲ 'ਚ ਕਿਸੇ ਸਮੇਂ punjab ਦੇ ਵਿੱਚ ਅਕਾਲੀ ਭਾਜਪਾ ਔਰ congress ਸਿੱਧਾ ਮੁਕਾਬਲਾ ਰਿਹਾ ਪਿਛਲੇ 25, 26 ਸਾਲ, 27 ਸਾਲ ਦੀ ਅਸੀਂ ਗੱਲ ਕਰੀਏ 1995 96 ਤੋਂ ਬਾਅਦ। ਪਰ ਹੁਣ ਬਹੁਤ ਸਾਰੀਆਂ ਪਾਰਟੀਆਂ ਮੈਦਾਨ ਦੇ ਵਿੱਚ ਨੇ। ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਹੈ, aam aadmi ਪਾਰਟੀ ਵੱਖਰੇ ਤੌਰ ਤੇ ਸੱਤਾਧਾਰੀ ਹੈ punjab ਦੇ ਵਿੱਚ, congress ਔਰ ਅਕਾਲੀ ਦਲ, aam aadmi ਪਾਰਟੀ, ਬਹੁਜਨ ਸਮਾਜ ਪਾਰਟੀ ਵੀ ਹੈ, bjp ਵੀ ਹੈ। ਸੋ ਇਸ ਕਰਕੇ ਵੋਟ ਫੀਸਦ ਬਹੁਤ ਅਹਿਮੀਅਤ ਰੱਖਦਾ ਹੈ। ਔਰ 2022 ਦੀਆਂ ਚੋਣਾਂ ਦੇ ਵਿੱਚ ਜਿਵੇਂ ਸ਼੍ਰੋਮਣੀ ਅਕਾਲੀ ਦਲ 18.4% ਤੇ ਆਇਆ ਔਰ ਉਸ ਤੋਂ ਬਾਅਦ ਜਦੋਂ ਜ਼ਿਮਨੀ ਚੋਣਾਂ ਹੋਈਆਂ, ਭਾਵੇਂ ਜਿਹੜੀ ਲੋਕ ਸਭਾ ਚੋਣ ਸੰਗਰੂਰ ਦੀ ਸੀ ਉਹਦੇ ਵਿੱਚ ਅਕਾਲੀ ਦਲ 6.5%, 6.5% ਤੇ ਆ ਗਿਆ, ਪਰ ਜਲੰਧਰ ਬਾਈ ਇਲੈਕਸ਼ਨ 'ਚ ਅਕਾਲੀ ਦਲ ਇੱਕ ਵਾਰ ਮੁੜ ਕੇ 17-18% ਦੀ ਜਿਹੜੀ ਉਹਨਾਂ ਨੇ ਵਾਪਸੀ ਕੀਤੀ। ਪਰ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦਾ, ਖਾਸ ਤੌਰ ਤੇ ਸੁਖਬੀਰ badal ਦਾ ਟੀਚਾ ਇਹ ਹੈ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਕਿਉਂਕਿ ਅਗਰ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਬੈਂਕ ਨੂੰ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਖੋਰਾ ਲੱਗਿਆ ਤੇ ਬਹੁਤ ਔਖਾ ਹੋਏਗਾ ਫਿਰ 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਸੱਤਾ 'ਚ ਲੈ ਕੇ ਆਉਣਾ। ਸੋ ਅਕਾਲੀ ਦਲ ਇਸੇ ਕਰਕੇ ਲਗਾਤਾਰ ਕਹਿ ਰਿਹਾ ਕਿ ਸਾਡਾ ਟੀਚਾ ਸੀਟਾਂ ਜਿੱਤਣਾ ਨਹੀਂ। ਸੁਖਬੀਰ badal ਸਾਫ਼ ਕਹਿ ਰਹੇ ਨੇ ਕਿ ਅਸੀਂ ਪੰਥਕ ਮੁੱਦਿਆਂ ਤੇ ਲੜਾਈ ਲੜਨੀ ਹੈ ਔਰ bjp ਨਾਲ ਜਦੋਂ ਸਮਝੌਤਾ ਨਹੀਂ ਕੀਤਾ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨੇ ਤੇ ਤਾਕਤ ਮਿਲੀ ਅਕਾਲੀ ਦਲ ਨੂੰ, ਕਿਉਂਕਿ ਪੰਥਕ ਮੁੱਦਿਆਂ ਤੇ, ਬਹੁਤ ਸਾਰੇ punjab ਪੱਖੀ ਮੁੱਦਿਆਂ ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਸਟੈਂਡ ਲੈਂਦਾ ਨਜ਼ਰ ਆਇਆ, ਉਹਦੇ ਨਾਲ ਲੋਕਾਂ ਦੇ ਵਿੱਚ ਇਹ ਗੱਲ ਤਾਂ ਤੁਰੀ ਹੈ ਕਿ ਅਕਾਲੀ ਦਲ ਆਪਣੇ ਸਿਧਾਂਤਾਂ ਵੱਲ ਮੁੜ ਰਿਹਾ ਹੈ। ਔਰ ਸੁਖਬੀਰ badal ਵੀ ਪ੍ਰਕਾਸ਼ ਸਿੰਘ badal ਦੀ ਤਰ੍ਹਾਂ ਵੱਡਾ ਇੱਕ ਫੈਸਲਾ ਲੈਣ ਵਾਲੇ ਲੀਡਰ ਦੇ ਤੌਰ ਤੇ ਨਜ਼ਰ ਆਇਆ। ਉਹ ਠੀਕ ਹੈ, ਸੁਖਦੇਵ ਢੀਂਡਸਾ ਫਿਰ ਨਾਰਾਜ਼ ਹੋ ਗਏ ਜਾਂ ਪਰਮਿੰਦਰ ਢੀਂਡਸਾ ਨਾਰਾਜ਼ ਹੋ ਗਏ, ਪਰ ਬਹੁਤ ਸਾਰੇ ਲੀਡਰ ਅਕਾਲੀ ਦਲ ਚ ਆਏ ਨੇ। ਪਰ ਜੋ ਮੌਜੂਦਾ ਸਥਿਤੀਆਂ ਬਣੀਆਂ ਨੇ, ਜੇ ਮੈਂ ਸੁਖਬੀਰ badal ਦੇ ਭਾਸ਼ਣ ਵੀ ਸੁਣਾਂ ਤੇ ਉਹਨਾਂ ਦੇ ਵਿੱਚੋਂ ਸਾਫ਼ ਤੌਰ ਤੇ ਇਹ ਇਸ਼ਾਰਾ ਤਾਂ ਮਿਲਦਾ ਹੈ ਕਿ ਸੁਖਬੀਰ badal ਨੇ ਹੁਣ ਭਵਿੱਖ ਦੀ ਜਿਹੜੀ ਰਣਨੀਤੀ ਬਣਾਈ ਹੈ, ਇਕੱਲੇ ਹੀ ਸ਼੍ਰੋਮਣੀ ਅਕਾਲੀ ਦਲ ਚੱਲੇਗਾ, ਜਿਸ ਤਰ੍ਹਾਂ ਦੇ ਉਹਨਾਂ ਦੇ ਭਾਸ਼ਣਾਂ ਦੇ ਵਿੱਚੋਂ ਸੰਕੇਤ ਮਿਲਦੇ ਨੇ। ਔਰ ਸੁਖਬੀਰ badal ਨੇ ਕਈ ਵਾਰੀ ਕਿਹਾ ਵੀ ਹੈ ਹਰਜੋਤ ਜੀ ਕਿ ਜੋ ਮਰਜ਼ੀ ਹੋ ਜੇ, ਚੋਣਾਂ ਤੋਂ ਬਾਅਦ ਵੀ ਅਕਾਲੀ ਦਲ ਕਿਸੇ ਪਾਰਟੀ ਨਾਲ ਸਮਝੌਤਾ ਨਹੀਂ ਕਰੇਗਾ। ਔਰ ਅਗਰ ਅਕਾਲੀ ਦਲ ਕੁਝ ਸੀਟਾਂ ਜਿੱਤਣ ਤੋਂ ਬਾਅਦ ਵੀ, ਅਗਰ ਅਕਾਲੀ ਦਲ ਕੁਝ ਸੀਟਾਂ ਜਿੱਤਦਾ, ਕਿਉਂਕਿ ਕੋਈ ਵੀ ਧਿਰ ਜਿੱਤ ਸਕਦੀ ਹੈ, bjp ਵਾਲੇ ਤਾਂ 400 ਪਾਰ ਜਾਣ ਦਾ ਦਾਅਵਾ ਕਰਦੇ ਨੇ, ਅਗਰ ਅਕਾਲੀ ਦਲ ਕੁਝ ਸੀਟਾਂ ਜਿੱਤਦਾ ਤੇ ਕਿਸੇ ਨਾਲ ਸਮਝੌਤਾ ਨਹੀਂ ਕਰਦਾ ਤੇ ਫਿਰ ਅਕਾਲੀ ਦਲ 2027 ਤੋਂ ਪਹਿਲਾਂ ਵਾਪਸੀ ਦੇ ਲਈ ਮੈਦਾਨ ਦੇ ਵਿੱਚ ਆ ਸਕਦਾ ਹੈ। ਇਹ ਸੰਭਾਵਨਾਵਾਂ ਤੇ ਅਸੀਂ ਸੋਚ ਸਕਦੇ ਹਾਂ। ਬਾਕੀ ਫੈਸਲਾ ਤਾਂ ਲੋਕਾਂ ਨੇ ਕਰਨਾ 1 ਜੂਨ ਨੂੰ ਕਿ ਕਿਹੜੀ ਪਾਰਟੀ ਨੂੰ ਕਿੰਨੀਆਂ ਵੋਟਾਂ ਪੈਂਦੀਆਂ ਨੇ, ਕੀ ਅਕਾਲੀ ਦਲ ਵਾਪਸ ਪੰਜਾਬ ਦੇ ਵਿੱਚ ਆਪਣਾ ਵੋਟ ਸ਼ੇਅਰ ਹਾਸਲ ਕਰਦਾ ਹੈ। ਉਂਝ ਕੋਈ ਵੇਲਾ ਸੀ ਸ਼੍ਰੋਮਣੀ ਅਕਾਲੀ ਦਲ ਆਪਣੇ ਦਮ ਤੇ 40-40% ਵੀ ਲੋਕ ਸਭਾ ਦੀਆਂ ਚੋਣਾਂ 'ਚ ਵੋਟ ਸ਼ੇਅਰ ਹਾਸਲ ਕਰਦਾ ਰਿਹਾ। ਕਦੀ ਅਕਾਲੀ ਦਲ ਨੇ 8 ਸੀਟਾਂ ਜਿੱਤੀਆਂ, ਕਦੀ 4 ਸੀਟਾਂ ਜਿੱਤੀਆਂ। ਵਿਧਾਨ ਸਭਾ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ 2017 ਤੋਂ ਬਾਅਦ ਵਿਰੋਧੀ ਧਿਰ 'ਚ ਭਾਵੇਂ ਸੀਟਾਂ ਘਟੀਆਂ, ਪਰ 22 ਦੇ ਵਿੱਚ ਜਿਹੜੀਆਂ 3 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਸਿਮਟਿਆ, ਉਸ ਤੋਂ ਬਾਅਦ ਚਿੰਤਾ ਅਕਾਲੀ ਦਲ ਨੇ ਮਹਿਸੂਸ ਕੀਤੀ। ਹੁਣ ਕੱਲ੍ਹ ਮੈਂ ਭਾਸ਼ਣ ਸੁਣ ਰਿਹਾ ਸੀ ਅੰਮ੍ਰਿਤਸਰ ਦੇ ਜਿਹੜੇ ਉਮੀਦਵਾਰ ਨੇ ਅਨਿਲ ਜੋਸ਼ੀ, ਉਹਨਾਂ ਦੇ ਹੱਕ 'ਚ ਸੁਖਬੀਰ badal ਦਾ, ਔਰ ਮੰਚ ਤੋਂ ਸੁਖਬੀਰ badal ਨੇ ਕਈ ਕੋਰੀਆਂ ਗੱਲਾਂ ਕਰਤੀਆਂ। ਉਹਨਾਂ ਨੇ ਸਾਫ਼ ਕਹਿਤਾ ਕਿ ਅਕਾਲੀ ਦਲ ਕਮਜ਼ੋਰ ਕਰਨ ਦੇ ਲਈ ਅਸੀਂ ਸਾਰੇ ਹੀ ਕਿਤੇ ਨਾ ਕਿਤੇ ਜ਼ਿੰਮੇਦਾਰ ਹਾਂ। ਉਹਨਾਂ ਨੇ ਆਪਣੇ ਆਪ ਨੂੰ ਵੀ ਇਹਦੇ ਵਿੱਚ ਸ਼ਾਮਲ ਕੀਤਾ ਔਰ ਉਹਨਾਂ ਨੇ ਕਿਹਾ ਕਿ ਉਹ ਪਾਰਟੀ ਜਿਹਨੇ ਆਪਰੇਸ਼ਨ ਬਲੂ ਸਟਾਰ ਕਰਾਇਆ, ਖਾਸ ਤੌਰ ਤੇ ਉਹਨਾਂ ਨੇ ਜ਼ਿਕਰ ਕੀਤਾ ਬੀਬੀ ਇੰਦਰਾ ਗਾਂਧੀ ਦਾ ਵੀ, congress ਦਾ ਉਹਨਾਂ ਨੇ ਖਾਸ ਤੌਰ ਤੇ ਜ਼ਿਕਰ ਕੀਤਾ। ਉਹ ਕਹਿੰਦੇ ਜਿਸ ਪਾਰਟੀ ਨੇ ਆਪਰੇਸ਼ਨ ਬਲੂ ਸਟਾਰ ਕਰਾਇਆ ਪੰਜਾਬ 'ਚ 1 ਜੂਨ ਨੂੰ, ਆਉਂਦੀ 1 ਜੂਨ ਨੂੰ ਆਪਰੇਸ਼ਨ ਬਲੂ ਸਟਾਰ ਦੇ ਹੁਕਮ ਦੇ 40 ਸਾਲ ਪੂਰੇ ਹੋ ਜਾਣੇ। ਸੁਖਬੀਰ badal ਕਹਿੰਦੇ 40 ਸਾਲ ਪਹਿਲਾਂ ਅੱਜ ਦੇ ਦਿਨ 1 ਜੂਨ ਦੇ ਦਿਨ ਇਹ ਹੁਕਮ ਹੋਇਆ ਸੀ ਬਲੂ ਸਟਾਰ ਆਪਰੇਸ਼ਨ ਦਾ, ਤੇ ਅਸੀਂ ਤਿੰਨ ਵਾਰ, ਘੱਟੋ ਘੱਟ ਤਿੰਨ ਵਾਰ ਪੰਜਾਬ 'ਚ congress ਦੀ ਸਰਕਾਰ ਉਸ ਤੋਂ ਬਾਅਦ ਬਣਵਾਤੀ, ਜਿਹਦੇ ਕਰਕੇ ਅਸੀਂ ਕਮਜ਼ੋਰ ਹੋਏ ਹਾਂ ਔਰ ਪੰਜਾਬ ਦਾ ਬਹੁਤ ਕੁਝ ਵੰਡਿਆ ਗਿਆ, congress ਨੇ ਵੀ ਬਹੁਤ ਕੁਝ ਵੰਡਿਆ। ਔਰ ਇਹ ਕਹਿੰਦੇ ਨੇ ਸੁਖਬੀਰ badal ਕਿ ਜਦ ਤੱਕ ਅਸੀਂ bjp ਦੇ ਨਾਲ ਰਹੇ ਤੇ bjp punjab ਦੇ ਵਿਰੋਧ 'ਚ ਫੈਸਲੇ ਨਹੀਂ ਲੈ ਸਕਦੀ ਸੀ, ਕਿਉਂਕਿ ਅਸੀਂ ਧਿਰ ਬਣ ਕੇ ਖੜਦੇ ਸੀ। ਪਰ ਜਦੋਂ ਕਿਸਾਨੀ ਅੰਦੋਲਨ ਕਰਕੇ ਅਸੀਂ ਵੱਖ ਹੋਏ ਹਾਂ ਭਾਰਤੀ ਜਨਤਾ ਪਾਰਟੀ ਤੋਂ, ਤੇ ਭਾਰਤੀ ਜਨਤਾ ਪਾਰਟੀ ਦੇ ਵੀ ਫੈਸਲੇ ਲਗਭਗ ਉਸੇ ਤਰ੍ਹਾਂ ਦੇ ਨੇ ਜਿਵੇਂ ਅਕਾਲੀ ਦਲ ਨੂੰ ਜਾਂ ਖਾਲਸਾ ਪੰਥ ਨੂੰ ਕਮਜ਼ੋਰ congress ਨੇ ਕੀਤਾ, ਉਸੇ ਤਰਜ਼ ਤੇ bjp ਅੱਗੇ ਵਧ ਰਹੀ ਹੈ। ਹੁਣ ਇਹ ਤਕਰੀਰਾਂ ਇਸ ਤਰ੍ਹਾਂ ਦੀਆਂ ਸੁਖਬੀਰ ਸਿੰਘ badal ਖੁੱਲੇ ਮੰਚਾਂ ਤੇ ਕਰ ਰਹੇ ਨੇ, ਭਾਵੇਂ ਉਹਨਾਂ ਦੀ punjab ਜੋੜੋ ਯਾਤਰਾ ਦੇਖੀਏ, ਭਾਵੇਂ ਅਸੀਂ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਰੈਲੀਆਂ ਜਾਂ ਨੁੱਕੜ ਮੀਟਿੰਗਾਂ ਦੇਖੀਏ। ਔਰ ਸੁਖਬੀਰ ਸਿੰਘ badal ਦੀਆਂ ਇਹਨਾਂ ਸਪੀਚਾਂ ਤੋਂ ਇਹ ਗੱਲ ਤਾਂ ਸਾਫ਼ ਹੈ ਕਿ ਸੁਖਬੀਰ badal ਇਹ ਲੋਕਾਂ ਨੂੰ ਹੁਣ ਦੱਸਣਾ ਚਾਹ ਰਹੇ ਨੇ ਕਿ ਭਾਰਤ ਪਹਿਲਾਂ ਕਿਸੇ ਸਮੇਂ congress ਤੇ ਹੁਣ ਭਾਰਤੀ ਜਨਤਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰ ਰਹੀ ਹੈ ਔਰ ਕਿਸੇ ਵੀ ਤਰ੍ਹਾਂ ਦਾ ਸਿਆਸੀ ਹਥਕੰਡਾ ਹੈ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਵਰਤਿਆ ਜਾ ਰਿਹਾ ਹੈ। ਸੋ ਹੁਣ ਉਹ ਲੋਕਾਂ ਨੂੰ ਇਹ ਦੱਸ ਰਹੇ ਨੇ ਕਿ ਅਸੀਂ ਕਮਜ਼ੋਰ ਕਿਵੇਂ ਹੋ ਰਹੇ ਹਾਂ। ਉਹ ਕਹਿੰਦੇ ਦੇਖੋ, ਤਖਤ ਸ੍ਰੀ ਹਜ਼ੂਰ ਸਾਹਿਬ ਦੀ ਕਮੇਟੀ ਕਾਨੂੰਨੀ ਤੌਰ ਦੇ ਉੱਤੇ ਸਾਡੇ ਕੰਟਰੋਲ 'ਚ ਨਹੀਂ ਰਹੀ। ਉਹ ਕਹਿੰਦੇ ਇੱਕ ਤਰੀਕੇ ਨਾਲ ਇਹਦਾ ਕਾਨੂੰਨੀ ਕੰਟਰੋਲ ਹੈ ਜਿਹੜਾ, ਕਾਨੂੰਨ ਹੀ ਬਦਲਤਾ ਔਰ ਇਹਦਾ ਕੰਟਰੋਲ ਬਦਲਤਾ। ਔਰ ਉਹ ਕਹਿੰਦੇ ਸਿੱਧੇ ਅਸਿੱਧੇ ਰੂਪ 'ਚ ਆਰਐਸਐਸ ਪ੍ਰਭਾਵੀ ਹੈ। ਇਸੇ ਤਰ੍ਹਾਂ ਉਹ ਤਖਤ ਸ੍ਰੀ ਪਟਨਾ ਸਾਹਿਬ ਦੀ ਗੱਲ ਕਰਦੇ ਨੇ ਔਰ ਇਸੇ ਤਰ੍ਹਾਂ ਉਹ bjp ਤੇ ਇਲਜ਼ਾਮ ਲਾਉਂਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਦੀ ਰਣਨੀਤੀ bjp ਦੀ ਹੈ। ਉਹ ਕਹਿੰਦੇ ਨੇ ਵੇਖੋ, delhi ਦੇ ਵਿੱਚ ਵੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੇ ਜਿਹੜਾ ਕੰਟਰੋਲ ਹੈ ਉਹ ਕਿਤੇ ਨਾ ਕਿਤੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਆਰਐਸਐਸ ਦੇ ਪ੍ਰਭਾਵ ਦਾ ਬਣਦਾ ਜਾ ਰਿਹਾ। ਇਸ ਤਰ੍ਹਾਂ ਦੇ ਸਾਫ਼ ਤੌਰ ਤੇ ਬਿਆਨ ਨੇ ਜਿਹੜੇ ਸੁਖਬੀਰ badal ਆਪਣੀਆਂ ਤਕਰੀਰਾਂ 'ਚ, ਆਪਣੇ ਭਾਸ਼ਣਾਂ ਦੇ ਵਿੱਚ ਦੇ ਰਹੇ ਨੇ ਔਰ ਕਿਤੇ ਨਾ ਕਿਤੇ ਉਹ ਲਾਮਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਿਹੜਾ ਸਿੱਖ ਵੋਟਰ ਹੈ ਜਾਂ ਪੰਥਕ ਮੁੱਦਿਆਂ ਨਾਲ ਜੁੜਿਆ ਵੋਟਰ ਹੈ, ਧਾਰਮਿਕ ਮੁੱਦਿਆਂ ਨਾਲ ਜੁੜਿਆ ਵੋਟਰ ਹੈ ਜਾਂ ਖਾਲਸਾਈ ਮੁੱਦਿਆਂ ਦੇ ਨਾਲ ਜੁੜਿਆ ਵੋਟਰ ਹੈ। ਔਰ ਉਹ ਸਾਫ਼ ਕਹਿ ਰਹੇ ਨੇ ਕਿ ਅਗਰ ਅਸੀਂ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਸਾਂਭਾਂਗੇ ਤੇ ਇਹ ਸਾਡੇ ਲਈ ਚਿੰਤਾ ਦਾ ਸਬਬ ਬਣਦਾ ਰਹਿਣਾ ਹੈ। ਸੋ ਅਸੀਂ, ਹਾਲਾਂਕਿ ਉਹ ਇਹ ਵੀ ਦੱਸਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਕੀ। ਟਿਊਬਵੈੱਲ ਸੁਖਬੀਰ badal ਕਹਿੰਦੇ ਅਸੀਂ ਲਾਏ ਅਕਾਲੀ ਦਲ ਵੇਲੇ, ਪੈਨਸ਼ਨਾਂ ਅਕਾਲੀ ਦਲ ਵੇਲੇ, ਨਹਿਰਾਂ ਖਾਲੇ ਅਕਾਲੀ ਦਲ ਵੇਲੇ ਬਣੇ, ਸੜਕਾਂ ਅਕਾਲੀ ਦਲ ਵੇਲੇ ਬਣੀਆਂ, ਉਹ ਸਾਰੀਆਂ ਗੱਲਾਂ ਵਿਕਾਸ ਦੀਆਂ, ਸ਼ਗਨ ਸਕੀਮ ਹੋ ਗਈ ਜਾਂ ਮੁਫਤ ਇਲਾਜ ਦੀ ਸਹੂਲਤ ਹੋ ਗਈ, ਜਿਹੜਾ ਕਾਰਡ ਬਣਿਆ ਸੀ ਪ੍ਰਕਾਸ਼ ਸਿੰਘ badal ਵੇਲੇ, ਜਾਂ ਰਾਸ਼ਨ ਨੀਲੇ ਕਾਰਡਾਂ ਦੀ ਗੱਲ ਹੋ ਗਈ, ਉਹ ਸਾਰਾ ਜ਼ਿਕਰ ਸੁਖਬੀਰ badal ਕਰਦੇ ਨੇ। ਪਰ ਮੁੱਖ ਰੂਪ 'ਚ ਸੁਖਬੀਰ badal ਦਾ ਨਿਸ਼ਾਨਾ congress ਔਰ bjp ਤੋਂ ਬਾਅਦ ਹੁਣ aam aadmi ਪਾਰਟੀ ਤੇ ਇਸ ਰੂਪ 'ਚ ਆਇਆ ਕਿ aam aadmi ਪਾਰਟੀ ਨੇ ਇੱਕ ਮੌਕਾ ਮੰਗਿਆ ਸੀ ਅਰਵਿੰਦ kejariwal ਔਰ ਭਗਵੰਤ ਮਾਨ ਦੇ ਨਾਮ, ਔਰ ਉਸ ਇੱਕ ਮੌਕੇ ਦੇ ਵਿੱਚ ਵੀ ਪੰਜਾਬੀਆਂ ਨਾਲ ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ। ਔਰ ਭਗਵੰਤ ਮਾਨ ਨੂੰ ਸਾਫ਼ ਤੌਰ ਤੇ ਸੁਖਬੀਰ badal ਕਹਿੰਦੇ ਨੇ, ਕੱਲ ਮੈਂ ਸੁਣਿਆ ਭਾਸ਼ਣ 'ਚ ਇੱਥੋਂ ਤੱਕ ਕਹਿ ਗਏ ਸੁਖਬੀਰ badal ਕਿ 24 ਤੋਂ ਬਾਅਦ ਭਗਵੰਤ ਮਾਨ ਨੇ ਤਾਂ ਆਪਣੀ ਪਾਰਟੀ ਬਣਾ ਲੈਣੀ ਨਹੀਂ, aam aadmi ਪਾਰਟੀ punjab ਵਾਲੀ ਬਣਾ ਲੈਣੀ ਹੈ ਤੇ bjp ਨਾਲ ਰਲ ਜਾਣਾ। ਸੋ ਇਸ ਪੱਧਰ ਤੇ ਪੋਲੀਟੀਕਲ ਪਾਰਟੀਆਂ ਦੇ ਵਿੱਚ ਆਪਣੀ ਆਪਣੀ ਹੋਂਦ ਬਚਾਉਣ ਦੀ ਜਿਹੜੀ ਲੜਾਈ ਚੱਲ ਰਹੀ ਹੈ। ਸੁਖਬੀਰ badal ਤਰਕ ਦੇ ਨਾਲ ਆਪਣੀਆਂ ਗੱਲਾਂ ਕਰਦੇ ਨੇ ਔਰ ਮੈਨੂੰ ਇਹ ਲੱਗਦਾ ਹੈ ਕਿ ਜੋ ਸਥਿਤੀਆਂ ਨੇ, ਸ਼੍ਰੋਮਣੀ ਅਕਾਲੀ ਦਲ ਜ਼ਰੂਰ ਚਾਹੂਗਾ, ਸੁਖਬੀਰ badal ਜ਼ਰੂਰ ਚਾਹਣਗੇ ਕਿ ਅਗਰ ਸ਼੍ਰੋਮਣੀ ਅਕਾਲੀ ਦਲ punjab 'ਚ ਲੋਕ ਸਭਾ ਚੋਣਾਂ ਦੇ ਵਿੱਚ 30% ਤੋਂ 34-35% ਵੱਲ ਆ ਗਿਆ ਤੇ ਸ਼੍ਰੋਮਣੀ ਅਕਾਲੀ ਦਲ 27 ਦੇ ਮੁਕਾਬਲੇ 'ਚ ਖੜਾ ਹੋਏਗਾ। ਹੁਣ ਸਵਾਲ ਇਹ ਬਹੁਤ ਵੱਡਾ ਹੈ ਕਿ aam aadmi party ਨੂੰ ਅਗਰ ਅਸੀਂ 2022 ਦੀਆਂ ਚੋਣਾਂ ਦੀ ਗੱਲ ਕਰੀਏ ਤੇ ਲਗਭਗ 42% ਵੋਟਾਂ ਹਰਜੋਤ ਜੀ ਪਈਆਂ। aam aadmi party 42% ਤੋਂ ਹੁਣ ਕਿੱਥੇ ਖੜੇਗੀ? ਕੀ ਹੁਣ ਵੀ aam aadmi party ਉਸ 42% ਤੇ ਖੜੇਗੀ, ਵਧੇਗੀ ਜਾਂ ਘਟੇਗੀ? ਜਦੋਂ ਅਸੀਂ bjp ਦੀ ਗੱਲ ਕਰਦੇ ਹਾਂ ਤਾਂ 22 ਦੇ ਵਿੱਚ bjp 6.5% ਤੇ ਆਪਣੇ ਦਮ ਤੇ ਲੈ ਕੇ ਗਈ, ਅਕਾਲੀ ਦਲ 18.4, congress ਵੀ 23, 23.5% ਵੋਟ ਸ਼ੇਅਰ ਲੈ ਗਈ। ਪਰ ਹੁਣ ਚਾਰੇ ਪਾਰਟੀਆਂ ਜਦੋਂ ਪਾਰਲੀਮੈਂਟ ਦੇ ਮੁਕਾਬਲੇ 'ਚ ਨੇ ਔਰ bjp ਜਦੋਂ ਇਹ ਮੰਨ ਰਹੀ ਹੈ ਕਿ ਸ਼ਹਿਰਾਂ 'ਚ ਅਸੀਂ ਤਕੜੇ ਹਾਂ ਔਰ ਅਕਾਲੀ ਦਲ ਜਦੋਂ ਪਿੰਡਾਂ 'ਚ ਪੂਰਾ ਜ਼ੋਰ ਲਾ ਰਿਹਾ ਹੈ ਔਰ ਅਕਾਲੀ ਦਲ ਦਾ ਪ੍ਰਭਾਵ ਪਿੰਡਾਂ 'ਚ ਨਜ਼ਰ ਆ ਰਿਹਾ ਹੈ, ਕਿਉਂਕਿ ਜਿਹੜਾ ਸਟੈਂਡ ਲਿਆ, bjp ਨਾਲ ਸਮਝੌਤਾ ਨਹੀਂ ਕੀਤਾ ਔਰ ਕੁਝ ਖਾਸ ਮੰਗਾਂ ਤੇ ਅਕਾਲੀ ਦਲ ਡਟਿਆ। ਹੁਣ ਸਵਾਲ ਇਹ ਹੈ ਕਿ ਅਗਰ ਅਕਾਲੀ ਦਲ ਦਾ ਵੋਟ ਬੈਂਕ ਵਾਪਸ ਆਉਂਦਾ ਹੈ ਤੇ ਫਿਰ ਘਟਦਾ ਕਿਸ ਦਾ ਹੈ? ਕੀ bjp ਨੂੰ ਘਟੂਗਾ, ਜਿਹੜਾ ਅਕਾਲੀ ਭਾਜਪਾ ਗੱਠਜੋੜ ਦੇ ਰੂਪ ਦੇ ਵਿੱਚ ਕੁਝ ਵੋਟ ਪਰਸੈਂਟ bjp ਨੂੰ ਪੈ ਜਾਂਦੀ ਸੀ ਉਹਨਾਂ ਦੇ ਕੈਂਡੀਡੇਟ ਨੂੰ? ਕੀ congress ਦਾ ਵੋਟ ਪਰਸੈਂਟ ਘਟੂਗਾ ਜਾਂ aap ਦਾ ਵੋਟ ਪਰਸੈਂਟ ਘਟੂਗਾ ਜਾਂ ਅਕਾਲੀ ਦਲ ਦਾ ਹੋਰ ਘਟੂਗਾ? ਹੁਣ ਅਗਰ ਅਕਾਲੀ ਦਲ ਦਾ ਹੋਰ ਵੋਟ ਪਰਸੈਂਟੇਜ ਘਟਦਾ ਹੈ ਤੇ ਫਿਰ ਅਕਾਲੀ ਦਲ ਤਾਂ ਬਹੁਤ ਪਿੱਛੇ ਪੈ ਜੂ, ਪਰ ਅਗਰ ਵੋਟ ਪਰਸੈਂਟ ਅਕਾਲੀ ਦਲ ਦਾ ਵਾਪਸ ਆਉਂਦਾ ਹੈ ਤੇ ਉਹਦੇ ਨਾਲ punjab ਦੀ ਚੋਣ ਵੀ ਬੜੀ ਦਿਲਚਸਪ ਹੋ ਜਾਣੀ ਹੈ। ਸੋ ਪਿੰਡਾਂ 'ਚ ਸੁਖਬੀਰ ਸਿੰਘ badal ਦੇ ਰੋਡ ਸ਼ੋਅ ਕਹਿ ਲਓ ਜਾਂ ਅਕਾਲੀ ਦਲ ਦੀਆਂ ਮੀਟਿੰਗਾਂ ਕਹਿ ਲਓ, ਰੈਲੀਆਂ ਕਹਿ ਲਓ, ਅਗਰ ਭਗਵੰਤ ਮਾਨ ਦੇ ਰੋਡ ਸ਼ੋਅ ਦੇ ਵਿੱਚ ਬਹੁਤ ਵੱਡੇ ਵੱਡੇ ਇਕੱਠ ਨੇ ਤੇ ਅਕਾਲੀ ਦਲ ਨੂੰ ਵੀ ਪਿੰਡਾਂ ਦੇ ਵਿੱਚ ਹੁੰਗਾਰਾ ਤਾਂ ਮਿਲ ਰਿਹਾ। ਉਹ ਵੋਟ ਦੇ ਰੂਪ 'ਚ ਤਬਦੀਲ ਹੁੰਦਾ ਜਾਂ ਨਹੀਂ, ਇਹ ਤਾਂ ਸਾਨੂੰ 4 ਜੂਨ ਨੂੰ ਪਤਾ ਲੱਗੂਗਾ। ਪਰ ਸਿਆਸੀ ਗਹਿਮਾ ਗਹਿਮੀ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਹੈ, ਉਹ ਕਾਫੀ ਜ਼ਿਆਦਾ ਹੌਸਲੇ 'ਚ ਵੀ ਨੇ। ਪਰ ਮੈਂ ਇੱਕ ਗੱਲ ਇਹ ਵੀ ਕਹੂੰਗਾ ਕਿ 22 ਦੀਆਂ ਚੋਣਾਂ ਤੋਂ ਪਹਿਲਾਂ ਵੀ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਚੰਗਾ ਹੁੰਗਾਰਾ ਇਕੱਠਾਂ ਦੇ ਰੂਪ 'ਚ ਮਿਲ ਰਿਹਾ ਸੀ, ਪਰ ਰਿਜ਼ਲਟ ਬੜੇ ਵੱਖਰੇ ਆਏ। ਹੁਣ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਵੀ ਅੱਜ ਦੇ ਸਮੇਂ ਦੇ ਵਿੱਚ ਪੱਕਾ ਅਨੁਮਾਨ ਲਗਾਉਣਾ ਬਹੁਤ ਔਖਾ ਹੈ, ਪਰ ਫਸਵੀਂ ਟੱਕਰ ਦੇ ਨਾਲ ਮੈਂ ਆਪਣੇ ਤੁਹਾਡੇ ਇਸ ਸਵਾਲ ਦੇ ਜਵਾਬ ਨੂੰ ਖਤਮ ਕਰੂੰਗਾ ਕਿ ਸੁਖਬੀਰ badal ਦਾ ਟੀਚਾ ਇਹੀ ਹੈ ਕਿ ਸਾਡਾ ਵੋਟ ਸ਼ੇਅਰ ਵਾਪਸ ਆ ਜੇ। ਉਹ ਕਿੰਨਾ ਕੁ ਆਉਂਦਾ ਹੈ ਉਹਦੇ ਉੱਪਰ ਨਿਰਭਰ ਕਰਦਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਭਵਿੱਖ ਦੀ ਸਿਆਸਤ ਔਰ ਪੰਥਕ ਵੋਟਾਂ ਦਾ ਧਰੁਵੀਕਰਨ ਰੋਕਣ ਦਾ ਜਿਹੜਾ ਏਜੰਡਾ ਹੈ ਸੁਖਬੀਰ ਸਿੰਘ badal ਦਾ, ਉਹ ਸਾਫ਼ ਤੌਰ ਤੇ ਤਿੰਨ ਕੌਮੀ ਪਾਰਟੀਆਂ ਦੇ ਖਿਲਾਫ ਲੜਾਈ ਲੜ ਰਹੇ ਨੇ, bjp, congress ਔਰ aam aadmi party ਦੇ। ਔਰ ਹਰ ਹਾਲਤ 'ਚ ਸੁਖਬੀਰ badal ਦਾ ਟੀਚਾ ਵੋਟਾਂ ਦਾ ਧਰੁਵੀਕਰਨ ਰੋਕਣ ਦਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਅਗਰ ਵੋਟਾਂ ਦਾ ਧਰੁਵੀਕਰਨ ਅਸੀਂ ਰੋਕਤਾ, ਅਗਰ ਦੂਜੀਆਂ ਧਿਰਾਂ ਨੂੰ ਵੋਟ ਨਹੀਂ ਪੈਂਦੀ ਤੇ ਅਕਾਲੀ ਦਲ ਫਿਰ ਵੋਟ ਹਾਸਲ ਕਰ ਸਕਦਾ ਹੈ, ਵੋਟ ਸ਼ੇਅਰ ਵਧਾ ਸਕਦਾ ਹੈ।
ਯਾਦ ਕਰੋ, 1 ਜੂਨ 40 ਸਾਲ ਪਹਿਲੇ ਕੀ ਹੋਇਆ ਸੀ ਪੰਜਾਬ ਵਿੱਚ, ਗੁਰੂ ਦੀ ਨਗਰੀ ਅੰਮ੍ਰਿਤਸਰ ਵਿੱਚ। 1 ਜੂਨ 40 ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਦੇ ਹੁਕਮ ਦਿੱਤੇ ਸੀ ਦਰਬਾਰ ਸਾਹਿਬ ਤੇ ਹਮਲਾ ਕਰਨ ਦਾ। ਉਸੇ ਹੀ ਦਿਨ ਜਦੋਂ ਐਤਕੀਂ ਵੋਟਾਂ ਪੈ ਰਹੀਆਂ। ਖਾਲਸਾ ਜੀ, ਜੇ ਆਪਾਂ ਭੁੱਲ ਜਾਵਾਂਗੇ, ਪਰ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਕਿਸਾਨੀ ਮੁੱਦੇ ਤੇ ਸਰਕਾਰ ਛੱਡੀ, ਉਹਨਾਂ ਨਾਲ ਨਾਤਾ ਤੋੜਿਆ, ਉਹਦੇ ਬਾਅਦ ਭਾਰਤੀ ਜਨਤਾ ਪਾਰਟੀ ਨੇ ਵੀ ਆਪਣੀ ਕੌਮ ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਆ ਤੁਸੀਂ ਦੇਖਿਆ ਹੀ ਹੈ, aam aadmi ਪਾਰਟੀ ਨੂੰ, ਤੀਜੀ ਸੈਂਟਰ ਦੀ ਪਾਰਟੀ ਹੈ। ਪਿਛਲੇ ਇਲੈਕਸ਼ਨ 'ਚ ਕੱਲੇ ਕੰਧਾਂ ਤੇ ਲਿਖਤਾ, ਇੱਕ ਮੌਕਾ ਝਾੜੂ ਨੂੰ ਦੇ ਦਿਓ, kejariwal ਨੂੰ ਦੇ ਦਿਓ। ਨਾ ਤੁਸੀਂ ਕੋਈ ਬੰਦਾ ਦੇਖਿਆ, ਨਾ ਦੇਖਿਆ ਕਿ ਐਮਐਲਏ ਕੌਣ ਹੈ ਇਹਨਾਂ ਦਾ। ਵੋਟਾਂ ਪਾ ਕੇ 92 ਜਿਤਾਤੇ। ਅਸੀਂ ਬੜਾ ਕਿਹਾ ਕਿ ਆ ਸਾਰੇ ਉਹ ਲੋਕ ਹੈ ਜਿਨ੍ਹਾਂ ਦਾ ਕਰੈਕਟਰ ਠੀਕ ਨਹੀਂ, ਆ ਉਹ ਲੋਕ ਹੈ ਜਿਹੜੇ ਕੱਲੇ ਲੁੱਟਣ ਵਾਸਤੇ ਆ ਰਹੇ ਹੈ। ਪਰ ਆਪਣੀ ਕੌਮ ਨੂੰ ਪਤਾ ਨਹੀਂ ਕੀ ਹੋ ਗਿਆ, ਆਪਣੀ ਮਾਂ ਪਾਰਟੀ ਨੂੰ ਹਰਾ ਕੇ ਤੁਸੀਂ ਦੇਖ ਲਓ ਕਿੱਡਾ ਵੱਡਾ ਨੁਕਸਾਨ ਹੋ ਗਿਆ ਤੁਹਾਡਾ।
Dalla ਜੀ, ਉਧਰ ਭਗਵੰਤ ਮਾਨ ਕੱਲ ਬਠਿੰਡੇ ਬਾਦਲਾਂ ਦੇ ਗੜ੍ਹ ਵਿੱਚ ਗਏ ਅਤੇ ਬਾਦਲਾਂ ਨੂੰ ਹਰਾਉਣ ਦਾ ਸੱਦਾ ਮਾਰਿਆ। ਸੋ ਭਗਵੰਤ ਮਾਨ ਦੀ ਜਿਹੜੀ ਲੜਾਈ ਹੈ ਉਹ 13-0 ਦੀ ਜ਼ਰੂਰ ਹੈ, ਲਗਾਤਾਰ ਉਹ 13 ਦੀਆਂ 13 ਸੀਟਾਂ ਜਿੱਤਣ ਦਾ ਦਾਅਵਾ ਵੀ ਕਰਦੇ ਆ ਰਹੇ ਨੇ। ਸੋ ਨਾਲ ਨਾਲ ਵੋਟ ਫੀਸਦ ਬਚਾਉਣ ਦੀ ਵੀ ਲੜਾਈ ਜ਼ਰੂਰ ਨਜ਼ਰ ਆ ਰਹੀ ਹੈ। ਸੋ ਜ਼ਰੂਰ ਇਸ ਉੱਪਰ ਵੀ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਉਧਰ ਦੂਜੇ ਪਾਸੇ ਜੇ ਭਗਵੰਤ ਮਾਨ ਦੀ ਗੱਲ ਕਰੀਏ ਤੇ ਕੱਲ ਭਗਵੰਤ ਮਾਨ ਵੀ ਫਿਰੋਜ਼ਪੁਰ ਔਰ ਬਠਿੰਡਾ ਦੇ ਦੌਰੇ ਤੇ ਰਹੇ ਔਰ ਮੈਂ ਦੇਖ ਰਿਹਾ ਸੀ ਉਹਨਾਂ ਦਾ ਰੋਡ ਸ਼ੋਅ। ਭਗਵੰਤ ਮਾਨ ਦੇ ਰੋਡ ਸ਼ੋਅ ਤੇ ਵੀ ਵੱਡਾ ਹੁੰਗਾਰਾ ਸੀ, ਖੁੱਲਾ ਹੁੰਗਾਰਾ ਸੀ ਔਰ ਭਗਵੰਤ ਮਾਨ ਨੇ ਵੀ ਪੂਰਾ ਨਿਸ਼ਾਨਾ ਕੱਲ ਸ਼੍ਰੋਮਣੀ ਅਕਾਲੀ ਦਲ ਤੇ ਵਿੰਨਿਆ। ਔਰ ਮੈਂ ਸੁਣ ਰਿਹਾ ਸੀ ਰੋਡ ਸ਼ੋਅ ਦੇ ਦੌਰਾਨ ਭਾਵੇਂ ਸੁਖਬੀਰ ਸਿੰਘ badal ਦੇ ਹੋਟਲ ਨੂੰ ਨਿਸ਼ਾਨਾ ਬਣਾਇਆ ਗਿਆ, badal ਪਰਿਵਾਰ ਦੇ ਇੱਕ ਵੱਡੇ ਹੋਟਲ ਨੂੰ ਨਿਸ਼ਾਨਾ ਬਣਾਇਆ ਭਗਵੰਤ ਮਾਨ ਨੇ, ਇੱਥੋਂ ਤੱਕ ਕਹਿਤਾ ਵੀ ਅਸੀਂ ਉਹਨੂੰ ਸਕੂਲ ਬਣਾਵਾਂਗੇ। ਔਰ ਲੋਕਾਂ 'ਚ ਭਗਵੰਤ ਮਾਨ ਦੀ ਅਪੀਲ, ਖੁੱਲੇ ਤੌਰ ਤੇ ਭਗਵੰਤ ਮਾਨ ਦੀ ਅਪੀਲ ਹੈ ਕਿ ਕੋਈ ਵੀ ਕੈਂਡੀਡੇਟ badal ਪਰਿਵਾਰ ਦਾ ਜਿੱਤਣ ਨਾ ਦਿਓ। ਸੋ ਭਗਵੰਤ ਮਾਨ ਬਠਿੰਡਾ ਦੇ ਵਿੱਚ ਜਾ ਕੇ ਗੁਰਮੀਤ ਖੁੱਡੀਆਂ ਨੂੰ ਵੋਟਾਂ ਪਾਉਣ ਦੀ ਅਪੀਲ ਕਰ ਰਹੇ ਨੇ ਔਰ ਖੁੱਲਾ ਟਾਕਰਾ ਭਗਵੰਤ ਮਾਨ ਅਕਾਲੀ ਦਲ ਨਾਲ ਲੈ ਰਹੇ ਨੇ। ਜਿਵੇਂ ਸੁਖਬੀਰ badal ਦੀ ਪੂਰੀ ਕੋਸ਼ਿਸ਼ ਹੈ ਕਿ ਆਪਣਾ ਵੋਟ ਬੈਂਕ ਵਾਪਸ ਹਾਸਲ ਕਰਨਾ ਹੈ, ਭਗਵੰਤ ਮਾਨ ਦੀ ਪੂਰੀ ਕੋਸ਼ਿਸ਼ ਹੈ ਕਿ ਜਿਹੜਾ ਵੋਟ ਬੈਂਕ ਦੂਸਰੀਆਂ ਪਾਰਟੀਆਂ ਦਾ aam aadmi ਪਾਰਟੀ 'ਚ ਆਇਆ, 42% 22 'ਚ ਆਇਆ, ਉਹਨੂੰ ਸਾਂਭ ਕੇ ਕਿਵੇਂ ਰੱਖਣਾ। ਸੋ ਵਾਰੀ-ਵਾਰੀ ਭਗਵੰਤ ਮਾਨ congress ਤੇ ਵੀ ਨਿਸ਼ਾਨੇ ਵਿੰਨ੍ਹਦੇ ਨੇ, ਭਾਰਤੀ ਜਨਤਾ ਪਾਰਟੀ ਤੇ ਵੀ ਅਟੈਕ ਆਉਂਦਾ ਹੈ ਭਗਵੰਤ ਮਾਨ ਦਾ ਔਰ ਅਕਾਲੀ ਦਲ ਤੇ ਵੀ ਅਟੈਕ ਆਉਂਦਾ, ਕਿਉਂਕਿ ਸਭ ਤੋਂ ਵੱਡੀ ਲੜਾਈ ਹੈ ਜਿਹੜੀ 24 ਦੀਆਂ ਲੋਕ ਸਭਾ ਚੋਣਾਂ ਦੀ, ਉਹਦਾ ਫੈਸਲਾ ਤਾਂ ਇਸ ਗੱਲ ਤੇ ਹੋਣਾ ਹੈ ਕਿ ਕਿਹੜੀ ਪਾਰਟੀ ਨੂੰ ਕਿੰਨਾ ਵੋਟ ਪਰਸੈਂਟੇਜ ਮਿਲਦਾ ਹੈ। 2014 ਚ 4 ਸੀਟਾਂ ਜਿੱਤੇ ਸੀ aam aadmi ਪਾਰਟੀ ਵਾਲੇ, ਪਰ 19 ਦੇ ਵਿੱਚ 7.5-8% ਤੇ aam aadmi ਪਾਰਟੀ ਵਾਪਸ ਆ ਗਈ, ਕਿਉਂਕਿ ਸਿਰਫ ਭਗਵੰਤ ਮਾਨ ਹੀ ਜਿੱਤ ਸਕੇ ਸੀ ਸੰਗਰੂਰ ਤੋਂ। ਔਰ ਹੁਣ ਜਦੋਂ ਟੀਚਾ 13-0 ਹੈ 22 ਦੀ ਜਿੱਤ ਤੋਂ ਬਾਅਦ, ਤੇ ਭਗਵੰਤ ਮਾਨ ਉਹਨਾਂ ਅੱਗੇ ਵੀ ਚੁਣੌਤੀ ਬਹੁਤ ਵੱਡੀ ਹੈ ਔਰ ਇਸੇ ਕਰਕੇ ਭਗਵੰਤ ਮਾਨ ਇਸ ਵਕਤ ਆਪਣੇ ਆਪ 'ਚ aam aadmi ਪਾਰਟੀ ਦਾ ਇਕੱਲਾ ਸਟਾਰ ਪ੍ਰਚਾਰਕ ਹੈ, ਕਿਉਂਕਿ ਕੱਲ ਵੀ ਜ਼ਮਾਨਤ ਹੈ ਜਿਹੜੀ ਭਗਵੰਤ ਮਾਨ ਦੇ ਜਿਹੜੇ ਬੌਸ ਨੇ, ਜਿਨ੍ਹਾਂ ਨੂੰ ਕਹਿ ਲਈਏ ਅਰਵਿੰਦ kejariwal, ਉਹਨਾਂ ਦੀ ਨਹੀਂ ਹੋਈ। ਫੈਸਲਾ ਰਾਖਵਾਂ, ਕਿਸੇ ਸਮੇਂ ਜ਼ਮਾਨਤ ਹੋ ਸਕਦੀ ਹੈ ਚੋਣਾਂ ਤੋਂ ਪਹਿਲਾਂ, ਪਰ ਕਿਸੇ ਵੱਡੇ ਲੀਡਰ ਦਾ ਬਹੁਤਾ ਸਾਥ ਭਗਵੰਤ ਮਾਨ ਨੂੰ ਮਿਲਿਆ ਨਹੀਂ। ਸੰਦੀਪ ਪਾਠਕ ਜਿਹੜੇ ਸੰਗਠਨ ਦੇ ਉਹਨਾਂ ਦੇ ਜਨਰਲ ਸਕੱਤਰ ਨੇ, ਉਹ ਲੱਗੇ ਹੋਏ ਨੇ, ਉਹ ਡਟੇ ਹੋਏ ਨੇ punjab ਦੇ ਵਿੱਚ aam aadmi ਪਾਰਟੀ ਦੇ ਲਈ ਪ੍ਰਚਾਰ ਦੇ ਵਿੱਚ ਭਗਵੰਤ ਮਾਨ ਔਰ ਬਾਕੀ ਮੈਂਬਰਾਂ ਦੇ ਵਿੱਚ ਧੁਰਾ ਬਣ ਕੇ। ਔਰ ਜਿਹੜੇ punjab ਦੇ ਜਨਰਲ ਸਕੱਤਰ ਨੇ aam aadmi ਪਾਰਟੀ ਦੇ ਹਰਚੰਦ ਸਿੰਘ ਬਰਸਟ, ਉਹ ਵੀ ਪੂਰੀ ਤਾਕਤ ਦੇ ਨਾਲ aam aadmi ਪਾਰਟੀ ਦੀ ਵੋਟ ਸ਼ੇਅਰ ਨੂੰ ਕਾਇਮ ਰੱਖਣ ਦੇ ਲਈ ਸਰਗਰਮ ਨੇ। ਪਰ ਜੇ ਰਾਜ ਸਭਾ ਮੈਂਬਰਾਂ ਦੀ ਗੱਲ ਕਰੀਏ ਤੇ ਰਾਘਵ ਚੱਢਾ, ਗੱਲ ਉਹਨਾਂ ਦੀ ਬਿਮਾਰੀ ਦੀ ਕਹੀ ਜਾ ਸਕਦੀ ਹੈ, ਕੋਈ ਟਿੱਪਣੀ ਨਹੀਂ ਕਰ ਸਕਦੇ, ਪਰ ਦੂਜੇ ਰਾਜ ਸਭਾ ਮੈਂਬਰਾਂ ਦਾ ਕੋਈ ਬਹੁਤਾ ਹੁੰਗਾਰਾ aam aadmi ਪਾਰਟੀ ਦੀਆਂ ਚੋਣ ਸਰਗਰਮੀਆਂ 'ਚ ਨਹੀਂ ਹੈ। ਇਹ ਬੜੀ ਹੈਰਾਨੀ ਵਾਲੀ ਗੱਲ ਹੈ, ਕਿਉਂਕਿ ਲੜਾਈ aam aadmi ਪਾਰਟੀ punjab ਦੇ ਮੁੱਦਿਆਂ ਤੇ ਕਰ ਰਹੀ ਹੈ ਕਿ 13 ਦੇ 13 ਮੈਂਬਰ ਸਾਡੇ ਪਾਰਲੀਮੈਂਟ 'ਚ ਚਲੇ ਜਾਣ, ਕਿਉਂਕਿ ਸੰਘਰਸ਼ ਭਗਵੰਤ ਮਾਨ ਔਰ aam aadmi ਪਾਰਟੀ ਦਾ ਇਸ ਗੱਲ ਤੇ ਆ ਕੇ ਟਿਕ ਗਿਆ ਕਿ bjp punjab ਦੀ ਤਰੱਕੀ 'ਚ ਰੁਕਾਵਟ ਹੈ, ਨਾ ਸਿਹਤ ਦਾ ਪੈਸਾ ਮਿਲ ਰਿਹਾ ਹੈ, ਨਾ ਪੇਂਡੂ ਡਿਵੈਲਪਮੈਂਟ ਲਈ ਪੈਸਾ ਮਿਲ ਰਿਹਾ ਹੈ ਔਰ ਨਾ punjab ਨੂੰ ਕਿਸੇ ਤਰ੍ਹਾਂ ਦੇ ਵਿੱਤੀ ਲਾਭ ਉਹ ਮਿਲ ਰਹੇ ਨੇ ਜਿਨ੍ਹਾਂ ਦਾ punjab ਕਿਤੇ ਨਾ ਕਿਤੇ ਹੱਕਦਾਰ ਹੈ ਜਾਂ ਮੰਗ ਕਰਦਾ ਹੈ। ਸੋ ਰਾਜ ਸਭਾ ਮੈਂਬਰਾਂ ਦੀ ਜਿਹੜੀ ਪ੍ਰਿੰਸੀਪਲ ਤੇ ਸਿਧਾਂਤਕ ਲੜਾਈ ਵੀ aam aadmi ਪਾਰਟੀ ਨਾਲ ਬਤੌਰ punjabi ਉਹ ਕੋਈ ਵੀ ਰਾਜ ਸਭਾ ਮੈਂਬਰ aam aadmi party ਦਾ ਲੜਦਾ ਦਿਖਦਾ ਨਹੀਂ। ਸੋ ਇਸ ਕਰਕੇ ਭਗਵੰਤ ਮਾਨ ਹੋ ਗਏ, ਹਰਚੰਦ ਬਰਸੜੀਆ ਜਾਂ aam aadmi ਪਾਰਟੀ ਦੇ ਜਿਹੜੇ ਸਰਗਰਮ ਲੀਡਰ ਨੇ ਸਾਰੇ, ਮੈਂ ਇਕੱਲੇ ਇਕੱਲੇ ਦਾ ਨਾਮ ਨਹੀਂ ਲੈ ਸਕਦਾ, ਉਹ ਤਾਂ ਲੱਗੇ ਨੇ ਭਗਵੰਤ ਮਾਨ ਦੇ ਨਾਲ, ਪਰ ਧੁਰਾ ਇਸ ਪੂਰੇ ਚੋਣ ਪ੍ਰਚਾਰ ਦਾ ਭਗਵੰਤ ਮਾਨ ਹੈ। ਸਾਰੀ ਜ਼ਿੰਮੇਵਾਰੀ ਭਗਵੰਤ ਮਾਨ ਨੇ ਮੋਢਿਆਂ ਤੇ ਚੱਕੀ ਹੈ ਔਰ 13-0 ਦਾ ਟਾਰਗੇਟ ਇਹ ਬਹੁਤ ਵੱਡਾ ਟਾਰਗੇਟ ਹੈ। ਅੱਜ ਤੱਕ ਪੰਜਾਬ 'ਚ ਅਜਿਹਾ ਹੋਇਆ ਨਹੀਂ ਕਿ ਕੋਈ ਪਾਰਟੀ 13 ਸੀਟਾਂ ਜਿੱਤੀ ਹੋਵੇ, ਪਰ ਅਗਰ ਕੋਈ ਇਸ ਤਰ੍ਹਾਂ ਦਾ ਕਰਿਸ਼ਮਾ ਭਗਵੰਤ ਮਾਨ ਕਰ ਗਏ, ਮੈਨੂੰ ਲੱਗਦਾ ਇਹ ਦੇਸ਼ ਦੀ ਸਿਆਸਤ ਦੇ ਵਿੱਚ ਹੀ ਫਿਰ ਇੱਕ ਬਹੁਤ ਵੱਡਾ ਭੁਚਾਲ ਹੋਊਗਾ। ਹਾਂ, ਲੜਾਈ ਬਹੁਤ ਸਖਤ ਹੈ, ਇਹ ਨਹੀਂ ਕਹਿ ਸਕਦੇ ਕਿ 13-0 ਭਗਵੰਤ ਮਾਨ ਕਰ ਗਿਆ, ਲੜਾਈ ਬਹੁਤ ਸਖਤ ਹੈ। ਹੁਣ ਕਿੰਨੀਆਂ ਕੁ ਸੀਟਾਂ aam aadmi ਪਾਰਟੀ ਜਿੱਤਦੀ ਹੈ ਇਹਦਾ ਪਤਾ ਵੀ 4 ਜੂਨ ਨੂੰ ਲੱਗਣਾ ਹੈ, ਪਰ ਲੜਾਈ ਸਖਤ ਹੈ। ਇਸੇ ਕਰਕੇ ਹਰ ਵਾਰ ਭਗਵੰਤ ਮਾਨ ਨੇ ਵੀ ਲਾਤੀ ਵੀ ਵੋਟ ਸ਼ੇਅਰ ਘਟੇ ਨਾ ਔਰ ਕੋਈ ਵੀ ਵੋਟ ਜਿਹੜੀ ਹੈ aam aadmi ਪਾਰਟੀ ਨੂੰ ਪਈ ਹੈ ਉਹ ਆਪਣੀ ਰਵਾਇਤੀ ਪਾਰਟੀ 'ਚ ਨਾ ਮੁੜੇ, ਨਾ ਉਹ ਕਾਂਗਰਸ 'ਚ ਮੁੜੇ, ਨਾ ਅਕਾਲੀ ਦਲ 'ਚ ਮੁੜੇ, ਨਾ bjp 'ਚ ਮੁੜੇ। ਇਸੇ ਕਰਕੇ ਤਿੰਨੇ ਪਾਰਟੀਆਂ ਨੂੰ ਭਗਵੰਤ ਮਾਨ ਨੇ ਵੀ ਨਿਸ਼ਾਨੇ ਤੇ ਲਿਆ। ਕੱਲ੍ਹ ਦੀ ਸਪੀਚ ਦਾ ਹਿੱਸਾ ਭਗਵੰਤ ਮਾਨ ਦਾ ਵੀ ਥੋੜ੍ਹਾ ਜਿਹਾ ਸੁਣੀਏ।
ਬਸ ਇੱਕ ਇੱਕ ਮੈਂ ਤੁਹਾਡੇ ਕੋਲ ਬਠਿੰਡੇ ਵਾਲਿਓ ਇੱਕ ਚੀਜ਼ ਮੰਗਣ ਆਇਆ। ਇਹਨਾਂ ਦੇ ਟੱਬਰ 'ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਨਹੀਂ। ਬਸ ਉਹ ਕੰਮ ਕਰ ਦੋ, ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ। ਜੋ ਸਾਲੇ, ਜੀਜੇ, ਪੁੱਤ, ਭਤੀਜੇ ਇਕੱਠੇ ਹੋਇਆ ਕਰਨਗੇ, ਉਹ ਕਹਿਣਗੇ ਤੂੰ ਹਾਰ ਗਿਆ, ਉਹ ਕਹਿਣਗੇ ਤੂੰ ਕਿਹੜਾ ਜਿੱਤ ਗਿਆ। 2 ਲੱਖ ਤੇ, 2 ਲੱਖ ਤੇ ਬੀਬਾ ਜੀ, 2 ਲੱਖ ਤੇ।
dalla ਜੀ, ਗੱਲ ਆਪਾਂ congress ਪਾਰਟੀ ਦੀ ਕਰੀਏ ਤਾਂ congress ਨੇ ਹਰੀਸ਼ ਚੌਧਰੀ ਨੂੰ ਨਵਾਂ ਆਬਜ਼ਰਵਰ ਲਗਾ ਦਿੱਤਾ ਹੈ। ਸੋ congress ਦੀ ਧੜੇਬੰਦੀ ਦੇ ਉੱਪਰ ਵੀ ਆਪਾਂ ਗੱਲ ਕਰੀਏ, ਨਾਲ ਦੀ ਨਾਲ congress ਪਾਰਟੀ ਵੱਲੋਂ ਕੀਤੇ ਜਾ ਰਹੇ ਚੋਣ ਪ੍ਰਚਾਰ ਦੀ ਗੱਲ ਕਰੀਏ, ਸਾਰੀ ਗੱਲ ਕਿੱਥੇ ਖੜੀ ਹੈ? ਆਬਜ਼ਰਵਰ ਲਗਾਏ ਗਏ ਨੇ, ਕਿਹਨਾਂ ਕਾਰਨਾਂ ਕਰਕੇ ਹਰੀਸ਼ ਚੌਧਰੀ ਨੂੰ ਹੁਣੇ ਜੋ ਡਿਊਟੀ ਜ਼ਿੰਮੇਵਾਰੀ ਸੌਂਪੀ ਗਈ ਹੈ? ਉਧਰ ਆਪਾਂ ਭਾਜਪਾ ਦੀ ਵੀ ਗੱਲ ਕਰ ਲਈਏ, ਭਾਜਪਾ ਦੇ ਜਿਹੜੇ ਬਾਕੀ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਹੋਣਾ ਉਹ ਕਦੋਂ ਤੱਕ ਹੋ ਸਕਦਾ ਹੈ? ਇਸ ਦੇ ਉੱਪਰ ਵੀ ਤਾਜ਼ੇ ਅਪਡੇਟ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੇ ਕਰਿਓ।
ਹਰਜੋਤ ਜੀ, ਬਹੁਤ ਅਹਿਮ ਸਵਾਲ ਹੈ ਤੁਹਾਡਾ। congress ਪਾਰਟੀ ਅੱਗੇ ਇਸ ਵਕਤ ਚੁਣੌਤੀ ਹੈ ਕਿ ਸਾਰੇ ਵੱਡੇ ਚਿਹਰੇ ਜਿਹੜੇ ਮੌਜੂਦਾ ਸਮੇਂ 'ਚ ਉਪਲਬਧ ਸੀ ਉਹਨਾਂ ਨੂੰ ਉਮੀਦਵਾਰ ਬਣਾਤਾ congress ਪਾਰਟੀ ਨੇ, ਔਰ congress ਪਾਰਟੀ ਦਾ ਜਿਹੜਾ ਚੋਣ ਅਭਿਆਨ ਹੈ ਉਹਨੂੰ ਤੇਜ਼ ਕਿਵੇਂ ਕੀਤਾ ਜਾਵੇ, ਇਸ ਤਰੀਕੇ ਦੇ ਪੋਲੀਟੀਕਲ ਜੁਗਾੜ ਹੁਣ congress ਪਾਰਟੀ ਲਾ ਰਹੀ ਹੈ। ਹਰੀਸ਼ ਚੌਧਰੀ ਨੂੰ congress ਦਾ ਪੰਜਾਬ 'ਚ ਅਬਜ਼ਰਵਰ ਬਣਾਤਾ। ਜਿਹੜੇ ਪਹਿਲੇ ਪ੍ਰਭਾਰੀ ਸੀ ਦਵਿੰਦਰ ਯਾਦਵ, ਉਹ ਵੀ ਪਿਛਲੇ ਕਈ ਦਿਨਾਂ ਦੇ ਪੰਜਾਬ ਤੋਂ ਬਾਹਰ ਨੇ, ਕਿਉਂਕਿ ਉਹਨਾਂ ਨੂੰ ਐਕਟਿੰਗ ਪ੍ਰਧਾਨ ਬਣਾਤਾ delhi ਦਾ। ਅਸਲ 'ਚ ਮੈਨੂੰ ਲੱਗਦਾ congress ਪਾਰਟੀ ਕੋਲੇ ਵੱਡੇ ਲੀਡਰਾਂ ਦੀ ਕਮੀ ਹੋ ਗਈ। ਹੁਣ ਦਵਿੰਦਰ ਯਾਦਵ delhi ਦੇ ਵਿੱਚ aam aadmi ਪਾਰਟੀ ਨਾਲ ਮਿਲ ਕੇ congress ਦੀਆਂ ਚੋਣਾਂ ਲੜ ਰਹੇ ਨੇ, ਕਿਉਂਕਿ delhi 'ਚ ਆਪ ਤੇ congress ਦਾ ਸਮਝੌਤਾ ਹੈ। ਹੁਣ ਉਹ delhi 'ਚ aam aadmi ਪਾਰਟੀ ਔਰ congress ਦੀ ਵਕਾਲਤ ਕਰ ਰਹੇ ਨੇ ਦਵਿੰਦਰ ਯਾਦਵ, ਤੇ ਜਦੋਂ punjab ਆਉਣਗੇ, punjab 'ਚ ਆਪ ਔਰ aam aadmi ਪਾਰਟੀ ਔਰ congress ਦਾ ਵਖਰੇਵਾਂ ਹੈ। ਔਰ ਦਵਿੰਦਰ ਯਾਦਵ punjab 'ਚ ਇਹ ਕਹਿੰਦੇ ਰਹੇ ਕਿ ਅਸੀਂ punjab 'ਚ ਆਪ ਨਾਲ ਮਿਲ ਕੇ ਨਹੀਂ ਲੜਨਾ, ਆਪ ਦੇ ਖਿਲਾਫ ਦਵਿੰਦਰ ਯਾਦਵ punjab 'ਚ ਬਿਆਨ ਦਿੰਦੇ ਰਹੇ। ਹੁਣ ਅਗਰ ਦਵਿੰਦਰ ਯਾਦਵ punjab ਆਉਣਗੇ ਤੇ punjab 'ਚ ਉਹਨਾਂ ਦੀ ਸਥਿਤੀ ਫਸਵੀਂ ਹੋ ਜਾਣੀ ਹੈ। ਮੈਨੂੰ ਲੱਗਦਾ ਹੁਣ ਦਵਿੰਦਰ ਯਾਦਵ ਨੇ punjab ਆਉਣਾ ਹੀ ਨਹੀਂ ਚੋਣਾਂ ਤੋਂ ਪਹਿਲਾਂ, ਕਿਉਂਕਿ ਜੇ ਉਹ punjab 'ਚ ਚੋਣਾਂ ਤੋਂ ਪਹਿਲਾਂ ਆ ਗਏ ਤੇ ਫਿਰ ਲੋਕ ਪੁੱਛਣਗੇ ਕਿ delhi 'ਚ ਤੁਸੀਂ aam aadmi ਪਾਰਟੀ ਦੇ ਹੱਕ 'ਚੋਂ, ਗੱਠਜੋੜ 'ਚੋਂ, punjab 'ਚ ਤੁਸੀਂ aam aadmi ਪਾਰਟੀ ਦੇ ਖਿਲਾਫ ਹੋ, ਇਹ ਸਿਆਸਤ ਕਿੱਦਾਂ ਦੀ ਹੈ? ਫਿਰ ਲੋਕ ਉਸ ਹਿਸਾਬ ਨਾਲ ਫੈਸਲਾ ਕਰਨਗੇ। ਸੋ ਹਰੀਸ਼ ਚੌਧਰੀ ਜਿਹੜੇ ਪਹਿਲਾਂ ਪ੍ਰਭਾਰੀ ਸੀ congress ਦੇ, ਉਹਨਾਂ ਨੂੰ ਹੁਣ ਆਬਜ਼ਰਵਰ ਲਾਤਾ। ਉਹ ਪੂਰੇ punjab ਦੀਆਂ ਚੋਣ ਸਰਗਰਮੀਆਂ ਨੂੰ, ਇਲੈਕਸ਼ਨ ਕੈਂਪੇਨ ਨੂੰ ਆਬਜ਼ਰਵ ਕਰਨਗੇ। ਵੱਡੇ ਲੀਡਰ ਪ੍ਰਚਾਰ ਕਰਨ ਵਾਲੇ ਹੈ ਹੀ ਨਹੀਂ। navjot ਸਿੰਘ sidhu ਪ੍ਰਚਾਰ ਕਰ ਨਹੀਂ ਰਹੇ, ਉਹਨਾਂ ਦੀਆਂ ਆਪਣੀਆਂ ਮਜਬੂਰੀਆਂ ਇਸ ਵਕਤ। ਉਹ ਪ੍ਰਚਾਰ ਕਰ ਸਕਦੇ ਸੀ, ਪਰ punjab 'ਚ congress ਦੇ ਲੀਡਰਾਂ ਨੇ ਉਹਨਾਂ ਨੂੰ ਖੁਦ ਰੋਕਤਾ। ਹੁਣ ਅਗਰ congress ਦੇ ਲੀਡਰ ਉਹਨਾਂ ਨੂੰ ਬੁਲਾਉਂਦੇ ਨੇ ਆਪ ਜਾ ਕੇ, ਉਹਦੇ 'ਚੋਂ ਆਪਣੀ ਇੱਜ਼ਤ ਹਤਕ ਮਹਿਸੂਸ ਕਰਨਗੇ ਕਿ ਅਸੀਂ navjot ਸਿੰਘ sidhu ਨੂੰ ਕਿਉਂ ਬੁਲਾਉਣ ਜਾਈਏ। ਦੂਜੇ ਪਾਸੇ ਵੱਡੇ ਲੀਡਰ ਸਾਰੇ ਮੈਦਾਨ 'ਚ ਆ ਗਏ। ਚਰਨਜੀਤ ਚੰਨੀ ਖੁਦ ਚੋਣ ਲੜ ਰਹੇ ਨੇ, ਰਾਜਾ ਵੜਿੰਗ ਪੂਰੇ punjab 'ਚ ਜਿਨ੍ਹਾਂ ਨੇ ਪ੍ਰਚਾਰ ਕਰਨਾ ਸੀ ਉਹ ਲੁਧਿਆਣੇ ਸੀਮਿਤ ਹੋ ਗਏ, ਸੁਖਪਾਲ ਖਹਿਰਾ ਸੰਗਰੂਰ ਭੇਜ ਤੇ, ਵਿਜੇਇੰਦਰ ਸਿੰਗਲਾ ਭੇਜ ਤੇ ਸ਼੍ਰੀ ਅਨੰਦਪੁਰ ਸਾਹਿਬ, ਡਾਕਟਰ ਧਰਮਵੀਰ ਗਾਂਧੀ ਪਟਿਆਲੇ ਨੇ, ਉਹਨਾਂ ਨੇ ਨਵੀਂ ਨਵੀਂ congress ਸ਼ਾਮਿਲ ਹੋਏ ਨੇ, ਨਹੀਂ ਤਾਂ ਉਹ ਵੀ ਦੂਜੇ ਉਮੀਦਵਾਰਾਂ ਦਾ ਪ੍ਰਚਾਰ ਕਰ ਆਉਂਦੇ। ਸੋ congress ਕੋਲੇ ਵੱਡੇ ਪ੍ਰਚਾਰਕਾਂ ਦੀ ਕਮੀ ਹੈ, ਇਹ ਜ਼ਮੀਨੀ ਹਕੀਕਤ ਹੈ। ਪਰ congress ਨੂੰ ਇਹ ਲੱਗਦਾ ਹੈ ਕਿ ਸਾਨੂੰ ਕਿਸੇ ਗੱਲ ਦੀ ਕਮੀ ਨਹੀਂ ਹੈ, ਸਾਡੇ ਲੀਡਰ ਆਪਣੇ ਦਮ 'ਚ ਹੀ ਵੱਡੇ ਨੇ। ਕੱਲ੍ਹ ਸੁਖਪਾਲ ਖਹਿਰਾ ਵੀ ਮੈਂ ਦੇਖ ਰਿਹਾ ਸੀ, ਸੰਗਰੂਰ ਦੇ ਵਿੱਚ ਇੱਕ ਥਾਂ ਤੇ ਵੱਡਾ ਇਕੱਠ ਹੋਇਆ ਸੁਖਪਾਲ ਖਹਿਰਾ ਦਾ ਕਿਸੇ ਪੈਲਸ 'ਚ, ਤੇ ਸੁਖਪਾਲ ਖਹਿਰਾ ਭਗਵੰਤ ਮਾਨ ਨੂੰ ਇਸ਼ਾਰਾ ਕਰਕੇ ਉਹ ਇਕੱਠ ਦਿਖਾ ਰਹੇ ਸੀ ਕਿ ਭਗਵੰਤ ਮਾਨ ਦੇਖ ਲੈ ਜਿਹੜਾ ਇਕੱਠ ਹੋਇਆ। ਸੋ ਇਸ ਤਰ੍ਹਾਂ ਦੀ ਸਿਆਸਤ ਹੈ। ਪਰ congress ਆਉਂਦੇ ਦਿਨਾਂ ਦੇ ਵਿੱਚ ਕਿਵੇਂ ਆਪਣੇ ਚੋਣ ਅਭਿਆਨ ਨੂੰ ਤੇਜ਼ ਕਰਦੀ ਹੈ, ਇਹਦੇ ਤੇ ਨਜ਼ਰ ਸਾਰਿਆਂ ਦੀ ਬਣੀ ਰਹੂ, ਕਿਉਂਕਿ ਬਹੁਤ ਸਾਰੇ ਲੀਡਰ ਨੇ ਜਿਹੜੇ ਹਾਲੇ ਤੱਕ ਉਹਨਾਂ ਨੇ ਖੁੱਲ੍ਹੇ ਰੋਡ ਸ਼ੋਅ ਨਹੀਂ ਕੱਢੇ, ਹਜੇ ਤੱਕ ਜਿਹੜਾ ਆਪਣੇ ਪੱਧਰ ਤੇ ਜਿਹੜੇ ਉਮੀਦਵਾਰ ਨੇ ਉਹ ਪ੍ਰਚਾਰ ਕਰ ਰਹੇ ਨੇ। ਔਰ ਜਿੱਥੋਂ ਤੱਕ bjp ਦੀ ਗੱਲ ਹੈ, congress ਨੇ ਕੱਲ੍ਹ ਸ਼ੇਰ ਸਿੰਘ ਘੁਬਾਇਆ ਨੂੰ ਫਿਰੋਜ਼ਪੁਰ ਤੋਂ ਉਤਾਰਤਾ। ਸ਼ੇਰ ਸਿੰਘ ਘੁਬਾਇਆ ਬਿਨਾਂ ਸ਼ੱਕ, ਕਿਉਂਕਿ ਰਾਏ ਸਿੱਖ ਭਾਈਚਾਰੇ ਨਾਲ ਵੀ ਸੰਬੰਧ ਰੱਖਦੇ ਨੇ, ਉਹਨਾਂ ਦਾ ਵੱਡਾ ਵੋਟ ਹੈ, ਮਜ਼ਬੂਤ ਉਮੀਦਵਾਰ ਫਿਰੋਜ਼ਪੁਰ 'ਚ ਸ਼ੇਰ ਸਿੰਘ ਘੁਬਾਇਆ ਨੂੰ ਫੇਰ ਮੰਨਿਆ ਜਾ ਸਕਦਾ ਹੈ। ਬਾਕੀ ਤਾਂ ਰਿਜ਼ਲਟ ਤੋਂ ਬਾਅਦ ਪਤਾ ਲੱਗਣਾ, ਪਰ ਸ਼ੇਰ ਸਿੰਘ ਘੁਬਾਇਆ congress ਵੱਲੋਂ ਮਜ਼ਬੂਤ ਕੈਂਡੀਡੇਟ ਆਏ ਨੇ। ਹੁਣ bjp ਨੇ ਹਜੇ ਵੀ 4 ਸੀਟਾਂ ਤੇ ਆਪਣੇ ਉਮੀਦਵਾਰ ਦੇਣੇ ਨੇ, ਫਿਰੋਜ਼ਪੁਰ, ਸ਼੍ਰੀ ਫਤਿਹਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਔਰ ਸੰਗਰੂਰ। ਇਹਨਾਂ ਸਾਰੀਆਂ ਸੀਟਾਂ ਤੇ bjp ਨੇ ਆਪਣੇ ਕੈਂਡੀਡੇਟ ਦੇਣੇ ਨੇ।
bjp ਅੱਜ ਆਪਣੇ ਕੈਂਡੀਡੇਟਾਂ ਦਾ ਐਲਾਨ ਕਰਦੀ ਹੈ ਜਾਂ ਕੱਲ ਕਰਦੀ ਹੈ, ਇਸ ਗੱਲ ਦਾ ਇੰਤਜ਼ਾਰ ਰਹੂਗਾ। ਇਹ ਵੀ ਹੋ ਸਕਦਾ ਹੈ ਕਿਉਂਕਿ ਕੱਲ ਤੀਜੇ ਗੇੜ ਦੀਆਂ ਵੋਟਾਂ ਪੈ ਗਈਆਂ। ਕੱਲ 93 ਸੀਟਾਂ ਤੇ ਤੀਜੇ ਗੇੜ ਦੀਆਂ ਵੋਟਾਂ ਪਈਆਂ ਨੇ। ਅਹਿਮਦਾਬਾਦ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ modi ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਵੋਟਾਂ ਪਾਈਆਂ ਨੇ, ਕਿਉਂਕਿ ਉਹ ਅਹਿਮਦਾਬਾਦ ਦੇ ਵਿੱਚ ਉਹਨਾਂ ਦੀਆਂ ਵੋਟਾਂ ਬਣੀਆਂ ਨੇ। ਪਰ ਹੁਣ ਤੀਜੇ ਗੇੜ ਦੀਆਂ ਵੋਟਾਂ ਮੁੱਕ ਗਈਆਂ ਨੇ। ਹੋ ਸਕਦਾ bjp ਅੱਜ ਕੱਲ੍ਹ ਚ ਪੰਜਾਬ ਦੀਆਂ ਚਾਰੇ ਸੀਟਾਂ ਤੇ ਆਪਣੇ ਉਮੀਦਵਾਰ ਐਲਾਨੇ। ਇਹਨਾਂ ਦਾ ਇੰਤਜ਼ਾਰ ਰਹੇਗਾ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਸਿਆਸੀ ਐਨਾਲਿਸਿਸ ਤੁਹਾਡਾ ਦਰਸ਼ਕਾਂ ਦੇ ਨਾਲ ਸਾਂਝਾ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।